United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਸੋ ਦੋਸਤੋ, ਅੱਜ ਜਿਹੜਾ ਦੱਸ ਦਈਏ ਕਿ ਢੋਲੇਵਾਲ ਪੁਲ ਦੇ ਥੱਲੇ ਲੈਣਾ ਦੇ ਕੋਲ ਇੱਕ ਵੱਡਾ ਹਾਦਸਾ ਹੁੰਦਾ। ਇੱਕ ਘਰ ਦੇ ਵਿੱਚ ਭਾਰੀ ਮਾਤਰਾ ਵਿੱਚ ਪਟਾਸ ਪਈ ਹੁੰਦੀ ਆ ਤੇ ਕਿਸੇ ਕਾਰਨ ਉੱਥੇ ਅੱਗ ਲੱਗ ਜਾਂਦੀ ਆ। 20 ਤੋਂ 25 ਬੰਦੇ ਜਿਹੜੇ ਇੰਜਰਡ ਦੱਸੇ ਜਾਂਦੇ ਆ, ਉਹਨੂੰ ਲੈ ਕੇ ਅਸ਼ੋਕ ਪੱਪੀ ਪ੍ਰੈਸ਼ਰ ਸਾਹਿਬ ਵੀ ਇੱਥੇ ਆਏ ਨੇ। ਪ੍ਰੈਸ਼ਰ ਸਾਹਿਬ, ਕੀ ਮਾਮਲਾ ਹੋਇਆ ਸੀ ਅਚਾਨਕ?
ਦੇਖੋ, ਇੱਥੇ ਕੋਈ ਇੱਕ ਸਮਾਨ ਨਾਮ ਦਾ ਲੜਕਾ ਜਿਹੜਾ ਅੰਦਰ ਰਹਿੰਦਾ ਸੀਗਾ, ਉਹ ਗੈਰ ਕਾਨੂੰਨੀ ਪਟਾਸ ਰੱਖ ਕੇ ਇੱਥੇ ਗੈਰ ਕਾਨੂੰਨੀ ਪਟਾਕੇ ਵਗੈਰਾ ਬਣਾਉਂਦਾ ਸੀਗਾ।
ਜੀ ਜੀ ਜੀ।
ਉਹਦੇ ਨਾਲ ਬਲਾਸਟ ਹੋ ਗਿਆ, ਜਿਹਦੇ ਨਾਲ 6 ਬੱਚੇ ਵੱਡੇ ਸੜ ਗਏ ਔਰ 5-6 ਜਿਹੜੇ ਆ ਬੱਚੇ ਸੜ ਗਏ। 10-12 ਬੰਦਿਆਂ ਦਾ ਇੱਥੇ ਸੜਨ ਦਾ ਹੈਗਾ ਵਾ ਜਿਹੜਾ ਟੋਟਲ, ਪਰ ਨੁਕਸਾਨ ਹੋਇਆ। ਦੇਖੋ, ਗੈਰ ਕਾਨੂੰਨੀ ਕੰਮ ਇੱਕ ਬੰਦ ਗਲੀ ਦੇ ਵਿੱਚ ਲਾਸ਼ ਦੇ ਉੱਤੇ ਗੈਰ ਕਾਨੂੰਨੀ ਕੰਮ ਕਰ ਰਿਹਾ ਵਾ। ਪੁਲਿਸ ਕਿੱਥੇ ਕਿੱਥੇ ਪਹਿਰਾ ਦੇਵੇ? ਇਹਨਾਂ ਲੋਕਾਂ ਦੇ ਮੂੰਹ ਨੂੰ ਲਹੂ ਲੱਗੇ ਵਾਲੀ ਗੱਲ ਆ। ਪੁਲਿਸ ਹੁਣ ਆਪਣੀ ਦੀਵਾਲੀ, ਦੁਸਹਿਰੇ, ਵਿਸ਼ਵਕਰਮਾ ਡੇ ਦੀਆਂ ਡਿਊਟੀਆਂ ਨਿਭਾ ਰਹੀ ਆ। ਇਹ ਲੋਕ ਆਪਾਂ ਸਾਰੇ ਹੀ ਜ਼ਿੰਮੇਵਾਰ ਆ, ਪੁਲਿਸ ਨੂੰ ਦੋਸ਼ ਦੇਣ ਦੀ ਗੱਲ ਨਹੀਂ ਹੈਗੀ ਇਹਦੇ 'ਚ। ਜਿਹੜਾ ਗੈਰ ਕਾਨੂੰਨੀ ਕੰਮ ਆ, ਜਿਹਦੇ ਆਂਢ ਗੁਆਂਢ ਦੇ ਵਿੱਚ ਅੱਜ ਬੱਚੇ ਜਿਨ੍ਹਾਂ ਦੇ ਨਾਲ ਇਹ ਮਾੜੀ ਘਟਨਾ ਦੇ ਵਿੱਚ ਸੜ ਗਏ, ਉਹਨਾਂ ਦਾ ਫਰਜ਼ ਨਹੀਂ ਬਣਦਾ? ਮੇਰਾ ਫਰਜ਼ ਨਹੀਂ ਬਣਦਾ ਮੈਂ ਜਾ ਕੇ ਪੁਲਿਸ ਨੂੰ ਇਤਲਾਹ ਦੇਵਾਂ ਇਸ ਕੰਮ ਲਈ? ਇਸ ਕਰਕੇ ਹਰ ਬੰਦੇ ਦੀ ਡਿਊਟੀ ਆ ਸਾਰੇ ਕੰਮ। ਪੁਲਿਸ ਕੋਲ ਕੋਈ ਇਹੋ ਜਿਹਾ ਅਡਾਰ ਹੈ ਨਹੀਂ ਜਿਹੜਾ ਆਪਣੇ ਆਪ ਉੱਪਰ ਉੱਡਦਾ ਦੱਸ ਦੇਵੇ ਵੀ ਉੱਥੇ ਆਹ ਗਲਤ ਕੰਮ ਹੋ ਰਿਹਾ। ਇਹ ਬਹੁਤ ਗਲਤ ਕੰਮ ਆ, ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਬਰੂਦ ਨੂੰ ਰੱਖ ਕੇ ਬੈਠਾ ਵਾ ਇਹ ਬੰਦਾ।
ਸੋ ਪ੍ਰੈਸ਼ਰ ਸਾਹਿਬ, ਹਰ ਇੱਕ ਨਾਗਰਿਕ ਦਾ ਪਹਿਲਾ ਫਰਜ਼ ਤਾਂ ਇਹੀ ਹੋਣਾ ਚਾਹੀਦਾ ਕਿ ਕਿਉਂਕਿ ਇੱਥੇ ਜਦੋਂ ਹੁਣ ਅੱਗ ਲੱਗੀ, ਕਿਸੇ ਨੂੰ ਪੁੱਛ ਕੇ ਨਹੀਂ ਲੱਗੀ, ਪਰ ਇਹ ਜਿਹੜੇ ਲੋਕ ਆ ਕਿਤੇ ਨਾ ਕਿਤੇ ਆਪਸੀ ਸਹਿਮਤੀ ਨਾਲ ਇੱਦਾਂ ਦੇ ਕੰਮ ਨੇ, ਇੱਦਾਂ ਦੇ ਏਰੀਆ ਵਿੱਚ, ਸਲਮ ਏਰੀਆ ਵਿੱਚ।
ਗੈਰ ਕਾਨੂੰਨੀ ਕੰਮ ਜਿਹੜਾ ਵਾ, ਚਾਹੇ ਕਿਸੇ ਦੇ ਪੜੋਸ 'ਚ ਹੋਵੇ, ਚਾਹੇ ਕਿਸੇ ਦੀ ਨਿਗਾਹ ਦੇ ਵਿੱਚ ਹੋਵੇ, ਹਰ ਬੰਦੇ ਦੀ ਡਿਊਟੀ ਬਣਦੀ ਆ। ਆਪਾਂ ਦੇਸ਼ ਵਾਸੀ ਹਾਂ, ਆਪਾਂ ਦੇਸ਼ ਦੇ ਅੰਦਰ ਰਹਿ ਕੇ ਦੇਸ਼ ਵਾਲਾ ਕੰਮ ਕਰੀਏ। ਇਹ ਗੈਰ ਕਾਨੂੰਨੀ ਕੰਮ ਜਿਹੜੇ ਲੋਕ ਕਰਦੇ ਆ ਜਾਂ ਇਹਨਾਂ ਨੂੰ ਪਿੱਛੇ ਕੋਈ ਸ਼ੈਲਟਰ ਦਿੰਦਾ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਅੰਦਾਜ਼ਾ ਕਿੰਨੇ ਕੁ ਬੰਦੇ ਹੋਣਗੇ ਪ੍ਰੈਸ਼ਰ ਸਾਹਿਬ?
ਕਿਹੜੀ ਇਲਾਕੇ ਦੀ ਘਟਨਾ ਹੈ ਜੀ?
ਦੇਖੋ, ਇਹ ਇੰਦਰਾ ਕਲੋਨੀ ਆ ਮੇਰੇ ਹਲਕਾ ਸੈਂਟਰ ਦੇ ਵਿੱਚ। ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗ ਗਈ। ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ। ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10-15 ਬੱਚੇ, 6-7 ਨੇ।
ਇਹ ਕਿੰਨੇ ਕੁ ਸਾਲਾਂ ਤੋਂ ਕਰਦਾ ਪਿਆ ਸੀਗਾ ਜੀ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ, ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ।
ਸੋ ਗੁਰਦੇਵ ਸ਼ਰਮਾ ਦੇਵੀ ਸਾਡੇ ਨਾਲ। ਦੇਵੀ ਜੀ, ਇੱਕ ਹਾਦਸਾ ਹੋਇਆ, ਕੀ ਕਹਿਣਾ ਚਾਹੋਗੇ ਇਸ ਬਾਰੇ ਮਾੜਾ ਜਿਹਾ?
ਇੱਦਾਂ ਹੈ, ਹਲਕਾ ਸੈਂਟਰ ਦੇ ਵਿੱਚ 3 ਨੰਬਰ ਵਾਰਡ ਹੈ ਔਰ ਇਸ ਲਿਆਣਾ ਦੇ ਨਾਲ ਇੱਕ ਮੁਹੱਲਾ ਹੈਗਾ ਵੀ ਉਸ ਮੁਹੱਲੇ ਦੇ ਵਿੱਚ ਸਾਡੇ ਬਾਹਰ ਇਸ ਏਰੀਏ ਦੇ ਵਿੱਚ ਹੀ ਜਿਹੜਾ ਵੀ ਮੇਲਾ ਲੱਗਦਾ, ਦੁਸਹਿਰੇ ਦਾ ਮੇਲਾ ਲੱਗਦਾ ਅਤੇ ਉਹਦੇ ਵਿੱਚ ਰਾਵਣ ਦਾ ਪੁਤਲਾ ਜਾਂ ਹੋਰ ਪੁਤਲੇ ਬਣਾਉਂਦੇ ਨੇ। ਉਹ ਜਿਹੜੇ ਪੁਤਲੇ ਲੋਕ ਬਣਾਉਂਦੇ ਨੇ, ਉਹ ਇਹ ਵੀ ਉਹਨਾਂ ਪੁਤਲਿਆਂ ਦੇ ਵਿੱਚ ਸਹਿਯੋਗ ਦਿੰਦਾ ਸੀ ਔਰ ਕੋਈ ਪਟਾਕੇ ਰੱਖਦੇ ਨੇ, ਥੋੜ੍ਹਾ ਬਹੁਤ ਪਟਾਸ ਰੱਖਦੇ ਨੇ। ਉਹ ਇਹਨੇ ਆਪਣੇ ਘਰ ਜਿਹੜੀ ਕੋਈ ਬਚ ਗਈ ਹੋਏਗੀ, ਆਪਣੇ ਘਰ ਲਿਆ ਕੇ ਰੱਖੀ ਸੀ। ਉਹ ਕੁਦਰਤੀ ਬਾਈ ਚਾਂਸ ਅੱਜ ਕਿਸੇ ਤਰੀਕੇ ਦੇ ਨਾਲ ਉਹਨੂੰ ਉਹ ਜਿਹੜਾ ਮਤਲਬ ਅੱਗ ਪੈ ਗਈ, ਕਿੱਦਾਂ ਪੈ ਗਈ, ਕੀ ਹੋਇਆ, ਇਹ ਤਾਂ ਪਰਮਾਤਮਾ ਜਾਣਦਾ। ਪਰ ਉਹਦੇ ਨਾਲ 4-5 ਲੋਕਾਂ ਦਾ ਜਿਹੜਾ ਹੈਗਾ ਵੇ ਬੱਚਿਆਂ ਦੇ ਉੱਪਰ ਪਟਾਕੇ ਲੱਗੇ ਨੇ। ਔਰ ਤੁਸੀਂ ਦੇਖਿਆ ਹੋਏਗਾ ਵੀ ਜਗ੍ਹਾ ਜਗ੍ਹਾ ਨਾ ਪਟਾਕੇ ਜਿੱਦਾਂ ਦੇਖੋ ਚੱਲਦੇ ਨੇ ਅਤੇ ਕੋਈ ਚੀਜ਼ ਟੁੱਟੀ ਨਹੀਂ ਹੈਗੀ, ਪਰ ਉਹ ਜਿਹੜੇ ਨਿਸ਼ਾਨ ਪੈ ਗਏ ਉਹਨਾਂ ਪਟਾਕਿਆਂ ਦੇ। ਅਤੇ ਮੈਂ ਜਿਸ ਤਰੀਕੇ ਨਾਲ ਕਈ ਦਫਾ ਹੋ ਰਿਹਾ ਵੀ ਦੇਖੋ ਇੰਸਪੈਕਟਰ ਸਾਹਿਬ ਦੇ 2 ਨੰਬਰ ਦੇ ਆਏ ਹੋਏ, ਇਹਨਾਂ ਨੇ ਵੀ ਮੌਕਾ ਆ ਕੇ ਦੇਖਿਆ, ਸਾਰਾ ਇਹਨਾਂ ਨੇ ਪਤਾ ਕੀਤਾ ਵੇ ਨੁਕਸਾਨ ਹੋਇਆ, ਪਰ ਐਸੀ ਕੋਈ ਗੱਲ ਨਹੀਂ ਵੀ ਇਹ ਲੋ ਜੀ ਕੋਈ ਬੰਬ ਬਣਾ ਰਿਹਾ ਸੀ ਜਾਂ ਕੋਈ ਇੱਦਾਂ ਦੀ ਕੋਈ ਗੱਲ ਸੀ, ਕੁਛ ਨਹੀਂ ਹੈਗਾ। ਬਹੁਤ ਪੁਰਾਣਾ 25-30 ਸਾਲ ਤੋਂ ਇਹ ਇੱਥੇ ਰਹਿਣ ਵਾਲਾ ਔਰ ਹਮੇਸ਼ਾ ਹੀ ਜਦੋਂ ਰਾਵਣ ਦਾ ਪੁਤਲਾ ਬਣਦਾ ਹੈ, ਪੁਤਲੇ ਜਿੰਨੇ ਵੀ ਬਣਦੇ ਨੇ, ਉਹ ਪੁਤਲੇ ਬਣਾਉਣ ਦੇ ਵਿੱਚ ਸਹਿਯੋਗ ਕਰਦਾ ਅਤੇ ਉਹ 'ਚ ਜਿਹੜਾ ਕੋਈ ਸਮਾਨ ਬਚਿਆ ਉਹ ਆਪਣੇ ਘਰ ਲਿਆ ਕੇ ਰੱਖ ਲਿਆ ਅਤੇ ਉਹ ਅੱਜ ਫਟ ਗਿਆ।
ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਜਿਹੜੀ ਇਸ ਟਾਈਮ ਅਫਰਾ ਤਫਰੀ ਦਾ ਮਾਹੌਲ ਆ?
ਦੇਖੋ, ਅਫਰਾ ਤਫਰੀ ਦੇ ਮਾਹੌਲ ਤੋਂ ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ਕੋਈ ਐਸੀ ਗੱਲ ਨਹੀਂ ਹੈਗੀ। ਠੀਕ ਹੈ, ਇੱਕ ਪਟਾਕੇ ਦੇ ਅੰਦਰ ਬਲਾਸਟ ਜ਼ਰੂਰ ਹੋਇਆ, ਉਹਦੇ ਨਾਲ 2-3 ਬੱਚਿਆਂ ਨੂੰ ਨੁਕਸਾਨ ਵੀ ਪਹੁੰਚਿਆ ਔਰ ਉਹ ਹਸਪੀਟਲ ਚਲੇ ਗਏ ਨੇ, ਬਿਲਕੁਲ ਠੀਕ ਠਾਕ ਨੇ। ਕਿਸੇ ਕੋਲੋਂ ਉਹ ਨਹੀਂ ਕਿ ਮੌਕੇ 'ਤੇ ਜਿਹੜੇ ਅਫਸਰ ਨੇ 2 ਨੰਬਰ ਸਾਡੇ ਥਾਣੇ ਦੇ, ਉਹ ਆਏ ਹੋਏ ਨੇ, ਉਹ ਸਾਰਾ ਦੇਖ ਰਹੇ ਨੇ, ਬਹੁਤ ਅੱਛੇ ਤਰੀਕੇ ਦੇ ਨਾਲ ਉਹ ਸਾਰਾ ਡੀਲ ਕਰ ਰਹੇ ਨੇ ਅਤੇ ਬਾਕੀ ਸਭ ਠੀਕ ਹੈ।
ਉਸਮਾਨ ਖਾਨ ਹੈ। ਇਹ ਹੁਣ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਬਣਾਉਂਦਾ ਸੀਗਾ ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ।
ਚੱਲਦੇ ਆ।
ਉਹ 'ਚ ਤਕਰੀਬਨ 10 ਤੋਂ 12 ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ 5-6 ਤੇ ਇਮੀਡੀਏਟਲੀ ਅਸੀਂ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਸੀਐਮਸੀ ਰੈਫਰ ਕਰਾਓ, ਹੋਰ ਨਹੀਂ ਕਿਤੇ ਕਰਾਉਣਾ, ਪ੍ਰਾਈਵੇਟ ਦਾ ਕਿਸੇ ਨੇ ਨਹੀਂ ਲੈਣਾ। ਆਹੋ, ਫਿਰ ਸੀਐਮਸੀ ਕਾਕਾ ਕਰਾਓ ਨਾ।
ਨਿਕੂਪਰਤੀ, ਤੁਸੀਂ ਅਸੀਂ ਕਾਉਂਸਲਰ ਵੀ ਹੋ, ਕਿੰਨੇ ਕੁ ਸਾਲਾਂ ਤੋਂ ਇਹ ਸ਼ਖਸ ਕੰਮ ਕਰਦਾ ਹੈ? ਪਤਾ ਲੱਗਾ ਵੀ ਕਾਫੀ ਸਾਲਾਂ ਤੋਂ ਇੱਥੇ ਇਹ ਕੰਮ ਕਰ ਰਿਹਾ ਸੀਗਾ।
ਇਹ ਸਰ 30 ਨੰਬਰ ਵਾਰਡ ਆ, ਇੰਦਰਾ ਕਲੋਨੀ ਆ, ਬੰਦ ਗਲੀ ਆ।
ਜੀ
ਬੰਦ ਗਲੀ ਕਰਕੇ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਬੰਬ ਦਾ ਕੰਮ ਕਰਦਾ। ਇਹ ਰਾਵਣ ਬਣਾਉਣ ਦੇ ਕੰਮ ਕਰਦਾ ਸੀਗਾ।
ਜੀ,
ਸਾਡੇ ਤੇ ਇੰਨੇ ਨੌਲੇਜ ਆ ਵੀ ਜਿਹੜੇ ਰਾਵਣ ਨਹੀਂ ਦੁਸਹਿਰੇ ਦੇ ਸਾੜਦੇ ਨੇ, ਖਾਲੀ ਉਹ ਚੀਜ਼ ਬਣਾਉਂਦਾ ਸੀ।
ਬਿਲਕੁਲ ਬਿਲਕੁਲ
ਸਾਨੂੰ ਥੋੜ੍ਹਾ ਪਤਾ ਇਹ ਬੰਦ ਗਲੀ 'ਚ ਬੰਬ ਦਾ ਵੀ ਕੰਮ ਕਰਦਾ, ਕਾਰੋਬਾਰ ਵਪਾਰ ਕਰਦਾ। ਇਸ ਲਈ ਸਾਨੂੰ ਬਿਲਕੁਲ ਨਹੀਂ ਪਤਾ ਲੱਗਿਆ। ਇਹ 'ਚ 7-8 ਬੰਦੇ ਜਲ ਗਏ ਨੇ ਤੇ 10 ਬੱਚੇ ਜ਼ਿਆਦਾ ਸੁਲਝ ਗਏ ਨੇ।
ਜੀ। ਇਹ ਉਹੀ ਪਟਾਸ ਹੈ ਜਿਹੜੀ ਅੱਜ ਕੱਲ੍ਹ ਲੋਹੇ ਦੀਆਂ ਪਾਈਪਾਂ ਵਿੱਚ ਪਾ ਕੇ ਉਹ ਪਟਾਕਾ ਮਾਰਦੇ ਜਾਂ ਅੱਗ ਪਟਾਕਾ ਜਿਹਾ ਵੱਜਦਾ।
ਸਰ ਤੁਹਾਨੂੰ ਕਿਹਾ ਸਾਨੂੰ ਇਹ ਪਤਾ ਸੀ ਬੰਦ ਗਲੀ ਆ, ਬੰਦ ਗਲੀ ਕਰਕੇ ਸਾਨੂੰ ਪਤਾ ਨਹੀਂ ਲੱਗਿਆ।
ਜੀ,
ਇਹਦੇ ਕਰਕੇ ਇਹ ਰਾਵਣ ਦਾ ਕੰਮ ਕਰਦਾ ਸੀਗਾ, ਇਹ ਰਾਵਣ ਦਾ ਕੰਮ ਕਰਦਾ ਸੀ, ਉਹਦੇ ਕਰਕੇ ਸਾਨੂੰ ਪਤਾ ਲੱਗਿਆ ਵੀ ਜਦ ਪਟਾਸ ਹੋਇਆ।
ਤੁਸੀਂ ਇੱਕ ਪਾਰਸ਼ਦ ਹੋ, ਪਾਰਸ਼ਦ ਬਣੇ ਹੋ, ਕਿ ਤੁਸੀਂ ਤੁਹਾਨੂੰ ਵੀ ਇੱਕ ਜੋ ਇਸ ਟਾਈਮ ਪਰਿਵਾਰ ਹੁੰਦਾ ਪਾਰਸ਼ਦ ਦਾ ਪਰਿਵਾਰ ਗਲੀਆਂ ਦੇ ਵਿੱਚ, ਕਿੰਨੇ ਕੁ ਪਰਿਵਾਰਾਂ ਦੇ ਲੋਕ ਐਟਮ ਝੁੱਲ ਚੁੱਕੇ ਤੇ ਉਹਨਾਂ ਦੀ ਮਦਦ ਲਈ ਕੀ ਕੀਤਾ ਜਾ ਰਿਹਾ ਸਰਕਾਰ ਵੱਲੋਂ?
12-15 ਬੱਚੇ ਔਰ ਨੌਜਵਾਨ ਸੜੇ ਨੇ। ਉਹ ਐਮਐਲਏ ਸਾਹਿਬ ਨੇ ਕਹਿਤਾ, ਜੋ ਵੀ ਹੋਇਆ ਖਰਚਾ ਅਸੀਂ ਆਪਣੇ ਵੱਲੋਂ ਕਰਾਂਗੇ, ਜੋ ਵੀ ਜਿੰਨਾ ਵੀ ਹੋਊਗਾ ਸਰਕਾਰ ਵੱਲੋਂ ਹੋਊਗਾ, ਜੋ ਵੀ ਆ ਕਰਾਂਗੇ, ਜਿੰਨੇ ਜੋਗੇ ਆ ਨਾਲ ਖੜੇ ਆ।
ਸਰਕਾਰ ਵੱਲੋਂ ਕਰੇ। ਜੀ ਜੀ। ਤੋਂ ਹੋਰ ਵੀ ਇਸ ਟਾਈਮ ਜਿਹੜਾ ਕਹਿੰਦੇ ਵੀ ਮਕਾਨ ਵੀ ਜਿਹੜਾ ਕਿ ਕਾਫੀ ਉਹ ਮਾੜੀ ਹਾਲਤ ਵਿੱਚ ਡਿੱਗਣ ਦੀ ਕਗਾਰ ਦੇ ਉੱਤੇ ਹੈਗਾ, ਕੁਛ ਇੱਧਰ ਵੀ?
ਨਹੀਂ, ਉਹ ਹੈਗਾ ਚਲੋ ਬਹੁਤ 25-30 ਗਜ ਜਗ੍ਹਾ, 3 ਮੰਜ਼ਲੀ ਬਣੀ ਆ, 4 ਇੰਚੀ ਦੀ ਬਣੀ ਆ, ਉਹ ਇਸ ਲਈ ਸਾਰਾ ਉੱਥੇ ਰੋਕਥਾਮ ਕਰਤਾ ਗਾ।
ਜੀ। ਇਹ ਵੈਸੇ ਪੁੱਛਣਾ ਫਰਜ਼ ਇਹ ਜਿਹੜੀ ਰਜਿਸਟਰੀ ਵਾਲੀ ਜਗ੍ਹਾ ਕਿ ਸਾਰਾ ਇਹ ਵੀ ਵਾਇਲੇਸ਼ਨ ਹੀ ਹੈ, ਕਬਜ਼ਾ ਹੀ ਹੈ?
ਨਹੀਂ, ਵਾਇਲੇਸ਼ਨ ਆ ਜੀ, ਕਬਜ਼ੇ ਦਾ, ਹਾਂ ਕਬਜ਼ੇ ਦੇ, ਹਾਂਜੀ
ਕਬਜ਼ਾ ਹੀ ਹੈ, ਕਬਜ਼ਿਆਂ ਦੇ ਵਿੱਚ ਵੀ ਇਲੀਗਲ ਕੰਮ ਹੋ ਰਿਹਾ।
ਹਾਂਜੀ। ਉਹ ਬੰਦ ਗਲੀ ਕਰਕੇ ਜੀ ਪਤਾ ਨਹੀਂ ਲੱਗਿਆ ਕਿਸੇ ਨੂੰ ਨਾ, ਬੰਦ ਗਲੀ ਹੈ ਨਾ, ਉਹਦੇ ਕਰਕੇ ਕੋਈ ਆਉਣਾ ਨਾ ਜਾਣਾ, ਉਹਦੇ ਅੰਦਰ ਕਰਦਾ ਰਿਹਾ। ਲੋਕਾਂ ਦੇ ਅਨੁਸਾਰ ਵੀ ਇਹ ਸਿਰਫ ਰਾਵਣ ਦਾ ਕੰਮ ਕਰਦਾ ਹੈਗਾ, ਇਹ ਨਹੀਂ ਪਤਾ ਵੀ ਬੰਬ ਵੀ ਬਣਾਉਂਦਾ।
ਸੋ ਇੱਕ ਸ਼ਖਸ ਜਿਹੜਾ ਕਿ ਰਾਵਣ ਬਣਾਉਣ ਦਾ ਕੰਮ ਕਰਦਾ ਸੀ, ਉਹਨੇ ਅੱਜ ਪੂਰਾ ਮਹੱਲਾ ਮੌਤ ਦੇ ਮੂੰਹ 'ਚ ਧਕੇਲ ਦਿੱਤਾ। ਪਟਾਸ ਜਿਹੜੀ ਆ, ਜਿਹੜੀ ਅੱਜ ਕੱਲ੍ਹ ਅਸੀਂ ਪੈਪਾਂ 'ਚ ਪਾ ਕੇ ਦੇਖਦੇ ਹੁੰਦੇ ਆ ਤੁਸੀਂ ਪਟਾਕੇ ਵਜਾਉਂਦੇ ਲੋਕ, ਉਹ ਪਟਾਸ ਇੱਥੇ ਕਹਿੰਦੇ ਆ ਵੀ 20-25 ਸਾਲਾਂ ਤੋਂ ਬੰਦਾ ਕੰਮ ਕਰਦਾ ਸੀ, ਪਰ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਈ, ਇਹ ਉਹਨਾਂ ਦਾ ਕਹਿਣਾ ਆ। ਪਰ ਕੀ ਇਹ ਜਿਹੜੀਆਂ ਗਲੀਆਂ ਨੇ ਜਿੱਥੇ ਇਹ ਸਾਰੀਆਂ ਲਾਈਨਾਂ ਦੇ ਨਾਲ ਆ, ਇਹ ਸਾਰੀਆਂ ਇਨਕਰੋਚਮੈਂਟ ਨੇ, ਇਹਨਾਂ ਦੇ ਵਿੱਚ ਇੱਕ ਤਾਂ ਪਹਿਲਾਂ ਹੀ ਇਨਕਰੋਚਮੈਂਟ ਆ, ਦੂਜਾ ਸਲਮ ਏਰੀਆ ਹੋਣ ਖਾਤਰ ਇੱਥੇ ਕਈ ਤਰ੍ਹਾਂ ਦੇ ਇਲੀਗਲ ਦੇ ਕੰਮ ਹੁੰਦੇ ਆ, ਸਿਲੰਡਰ ਭਰਨ ਦੇ ਜਾਂ ਹੋਰ ਵੀ। ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਭੂਮਿਕਾ ਉੱਤੇ ਇੱਕ ਨਿਸ਼ਾਨ ਖੜੇ ਹੋ ਰਹੇ ਆ ਕਿ ਇੱਦਾਂ ਦੇ ਏਰੀਆ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਆ, ਕਿਤੇ ਨਾ ਕਿਤੇ ਇਹ ਬਹੁਤ ਮੰਦਭਾਗੀ ਘਟਨਾ ਆ, ਕਿਉਂਕਿ ਹਜੇ ਕੁਝ ਬੰਦਿਆਂ ਦੀ ਇਹ ਵੀ ਨਹੀਂ ਪਤਾ ਕਿ ਕਿੰਨੇ ਕੁ ਉਹਦੇ ਵਿੱਚ ਉਹਦੀ ਸੇਫ ਜ਼ੋਨ 'ਚ ਆਉਂਦੇ ਆ ਤਾਂ ਕਿੰਨੇ ਜ਼ਿਆਦਾ ਝੁਲਸ ਚੁੱਕੇ ਆ। ਇਹ ਹਜੇ ਨਤੀਜਾ ਬਾਅਦ 'ਚੋਂ ਨਜ਼ਰ ਆਏਗਾ। ਪਰ ਇਸ ਟਾਈਮ ਜਿਹੜਾ ਕੀ ਆ ਮਾਹੌਲ ਦਿਖਾ ਦਈਏ ਕੈਮਰਾ ਮਾਰ ਕੇ ਆਲੇ ਦੁਆਲੇ, ਅਫਰਾ ਤਫਰੀ ਦਾ ਮਾਹੌਲ ਆ। ਇਸ ਗਲੀ ਦੇ ਵਿੱਚ ਜਿਹੜੀ ਐਂਬੂਲੈਂਸ ਤੱਕ ਨਹੀਂ ਆ ਸਕਦੀ। ਸੋ ਆ ਫਾਇਰ ਬ੍ਰਿਗੇਡ ਕਰਮੀ ਬੈਠੇ ਆ, ਇੱਕ ਜਿਹੜੇ ਫਾਇਰ ਫਾਈਟਰ ਵੀ ਹੁੰਦੇ ਆ ਜਿਹੜੀ ਆਪਣੀ ਜਾਨ ਤੇ ਖੇਲ ਕੇ ਬਚਾਉਂਦੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਬਾਈ ਜੀ, ਕਿੰਨੀ ਕੁ ਮੁਸ਼ੱਕਤ ਆਈ ਇੱਥੇ ਅੱਗ ਬੁਝਾਉਣ ਨੂੰ? ਗਲੀ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀ?
ਨਹੀਂ ਨਹੀਂ ਸਰ, ਸਾਡੇ ਆਉਣ ਤੋਂ ਪਹਿਲਾਂ ਹੀ ਅੱਗ ਬੁਝੀ ਹੋਈ ਸੀ।
ਬੁਝੀ ਹੋਈ ਸੀ, ਜਾਣੀ ਕਿ ਲੋੜ ਹੀ ਨਹੀਂ ਵੀ ਤੁਹਾਨੂੰ ਬੁਝਾਉਣ ਦੀ।
ਹਾਂਜੀ, ਨਹੀਂ ਨਹੀਂ ਲੋੜ ਪਈ ਗੱਡੀ ਆਈ
ਪਰ ਅਦਰਵਾਈਜ਼ ਜੇ ਕੋਈ ਵੱਡਾ ਹਾਦਸਾ ਹੋ ਜਾਂਦਾ, ਲੱਗਦਾ ਤੁਸੀਂ ਇੱਥੇ ਕੈਜੂਅਲਟੀ ਰੋਕ ਸਕਦੇ ਸੀ, ਬਚਾ ਸਕਦੇ ਸੀ, ਕਿਉਂਕਿ ਗਲੀ ਨੂੰ ਦੇਖ ਕੇ।
ਨਹੀਂ, ਪਾਈਪ ਵਿਛਾਉਣੇ ਪਏ, ਗੱਡੀ ਤਾਂ ਪਹੁੰਚਣੀ ਨਹੀਂ ਸੀਗੀ ਜੀ। ਪਾਈਪ ਖੋਲ ਕੇ ਅੱਗੇ ਦੀ ਅੱਗੇ ਜੋੜ ਕੇ ਪਾਈਪ ਤਾਂ ਆ ਸਕਦਾ ਸੀ, ਕੰਮ ਤਾਂ ਚੱਲ ਸਕਦਾ ਸੀ।
ਪਰ ਇੱਕ ਜਿਹੜਾ ਕੋਲੋਂ ਦੀ ਪ੍ਰੈਸ਼ਰ ਬਣਨਾ, ਜਿਹੜਾ ਦੂਰੋਂ ਬਣਨਾ, ਉਹ 'ਚ ਕਾਫੀ ਡਿਫਰੈਂਸ ਹੁੰਦਾ
ਹਾਂਜੀ ਹਾਂਜੀ, ਉਹ ਡਿਫਰੈਂਸ ਹੁੰਦਾ, ਪ੍ਰੈਸ਼ਰ ਘੱਟ ਜਾਂਦਾ ਕਾਫੀ ਅਤੇ ਰੇਸ ਵਧਾਉਣੀ ਪੈਂਦੀ ਹੈ, ਤਾਂ ਕਰਕੇ ਪ੍ਰੈਸ਼ਰ ਵੱਧਦਾ ਫਿਰ ਅਤੇ ਅੱਧਾ ਪਾਣੀ ਪਾਈਪਾਂ ਦੇ ਵਿੱਚ ਵੇਸਟ ਹੋ ਜਾਂਦਾ।
ਜੀ।
ਲੈਬ ਤੋਂ ਚੈੱਕ ਕੀਤਾ ਜਾਊਗਾ।
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸ।
ਸਰ, ਇਹ ਕਿਹੜੀ ਜਗ੍ਹਾ ਮਾਮਲਾ ਹੋਇਆ?
ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਤੇ ਪਰਿਵਾਰ ਦੇ ਬੰਦੇ ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੁਝ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਸੀ ਟੋਟਲ?
ਟੋਟਲ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, 5 ਤੋਂ 6 ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ?
ਇੰਦਰਾ ਕਲੋਨੀ,
ਇੰਦਰਾ ਕਲੋਨੀ।
ਸਰ, ਇੱਥੇ ਬਲਾਸਟ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਚੀਮਾ ਚੌਂਕ। ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵੱਡਾ ਵਾਕਿਆ ਵੀ ਹੋ ਸਕਦਾ ਸੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਝੁਲਸੇ ਹੋਏ ਨੇ?
ਨਹੀਂ, ਨਾਰਮਲ ਹੈ, ਝੁਲਸੇ ਹੋਏ ਨੇ ਥੋੜ੍ਹੇ, ਹਾਂ ਨਾਰਮਲ ਹੀ ਹੈ ਜੀ। ਜੀ।